ਸਾਡੀ ਸਰਕਾਰ ਨੂੰ ਹਜੇ ਤਿੰਨ ਸਾਲ ਹੋਏ ਆ। ਤਿੰਨ ਸਾਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਸਰਕਾਰ ਕੋਪ ਅਪ ਕਰ ਰਹੀ ਹੈ ਚੀਜ਼ਾਂ ਕਰਨ ਦੇ ਉੱਤੇ। ਪਿਛਲੇ ਸੱਤਰ ਸਾਲਾਂ ਤੋਂ ਦੋ ਸਰਕਾਰਾਂ ਆਈਆਂ ਸੀਗੀਆਂ ਜਿਨ੍ਹਾਂ ਨੇ ਪੂਰਾ ਬੈਗੇਜ ਪਾਇਆ ਹੈ ਪੰਜਾਬ ਦੇ ਸਿਰ ਦੇ ਉੱਤੇ, ਕਰਜ਼ੇ ਦਾ ਭਾਰ ਹੈ ਇਸ ਟਾਈਮ ਦੇ ਉੱਤੇ। Everything is going around. ਹਜੇ ਸਾਡੀ ਸਰਕਾਰ ਚਲੀ ਨਹੀਂ ਗਈ, ਹਜੇ ਹੈਗੀ ਹੈ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਚੀਜ਼ਾਂ ਨੂੰ ਹੌਲੀ ਹੌਲੀ ਕਰਕੇ ਅਸੀਂ ਪੰਜਾਬ ਦੇ ਸਿਸਟਮ 'ਚ ਲੈ ਕੇ ਆਈਏ।
ਨਸ਼ਾ ਨਸ਼ਾ ਤਾਂ ਪਹਿਲੀ ਕਿਸ਼ਤ ਦੇਣੀ ਸ਼ੁਰੂ ਕਰ ਕੀ ਲੱਗਦਾ ਨਹੀਂ ਹੈ ਵੀ ਆਮ ਆਦਮੀ ਪਾਰਟੀ ਇਹ ਪੂਰਾ ਕਰ ਸਕੂਗੀ?
ਵੇਖੋ ਜੀ, ਇਹ ਆਮ ਆਦਮੀ ਪਾਰਟੀ ਨੇ ਜਿਹੜੇ ਵੀ ਵਾਅਦੇ ਕੀਤੇ ਸੀਗੇ, ਆਮ ਆਦਮੀ ਪਾਰਟੀ ਉਹ ਪੂਰੇ ਕਰੂਗੀ। ਸਾਡੀ ਸਰਕਾਰ ਨੂੰ ਹਜੇ ਤਿੰਨ ਸਾਲ ਹੋਏ ਆ। ਤਿੰਨ ਸਾਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਸਰਕਾਰ ਕੋਪ ਅਪ ਕਰ ਰਹੀ ਹੈ ਚੀਜ਼ਾਂ ਕਰਨ ਦੇ ਉੱਤੇ। ਤੁਸੀਂ ਸਗੋਂ ਸਾਨੂੰ ਸਾਰਿਆਂ ਨੂੰ ਮਿਲ ਕੇ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ। ਅੱਜ ਦੀ ਡੇਟ ਦੇ ਵਿੱਚ ਸਾਨੂੰ ਸਮਝਣ ਦੀ ਲੋੜ ਹੈ, ਜਿਵੇਂ ਮੈਂ ਅੱਗੇ ਗੱਲ ਕੀਤੀ ਹੈ ਕਿ ਪਿਛਲੇ ਸੱਤਰ ਸਾਲਾਂ ਤੋਂ ਦੋ ਸਰਕਾਰਾਂ ਆਈਆਂ ਸੀਗੀਆਂ ਜਿਨ੍ਹਾਂ ਨੇ ਪੂਰਾ ਬੈਗੇਜ ਪਾਇਆ ਹੈ ਪੰਜਾਬ ਦੇ ਸਿਰ ਦੇ ਉੱਤੇ, ਕਰਜ਼ੇ ਦਾ ਭਾਰ ਹੈ ਇਸ ਟਾਈਮ ਦੇ ਉੱਤੇ। ਸਾਨੂੰ ਸਾਰਿਆਂ ਨੂੰ ਮਿਲ ਕੇ ਉਹ ਸਾਰੀਆਂ ਚੀਜ਼ਾਂ ਸੌਰਟ ਆਊਟ ਕਰਨੀਆਂ ਚਾਹੀਦੀਆਂ ਆ ਹੌਲੀ ਹੌਲੀ। ਸਾਨੂੰ ਸਾਥ ਦੇਣ ਦੀ ਲੋੜ ਹੈ ਅੱਜ ਸਰਕਾਰ ਦੀ, ਸਰਕਾਰ ਦੇ ਐਮ ਐਲ ਏਸ ਦੀ, ਕਿ ਅਸੀਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਉਹਨਾਂ ਨੂੰ ਕੁਐਸਚਨ ਕਰਨੇ ਸ਼ੁਰੂ ਕਰ ਦਈਏ। ਕੁਐਸਚਨ ਤਦ ਕਰੀਏ ਜੇ ਆਮ ਆਦਮੀ ਪਾਰਟੀ ਨੂੰ ਵੀ ਵੀਹ ਤੀਹ ਸਾਲ ਹੋ ਗਏ ਹੈ ਸਰਕਾਰ ਦੇ ਵਿੱਚ ਆਇਆਂ ਤੇ ਤਦ ਵੀ ਉਹਨਾਂ ਨੇ ਕੱਖ ਨਹੀਂ ਕੀਤਾ। ਸੋ ਹਜੇ ਐਵਰੀਥਿੰਗ is going around. ਹਜੇ ਸਾਡੀ ਸਰਕਾਰ ਚਲੀ ਨਹੀਂ ਗਈ, ਹਜੇ ਹੈਗੀ ਹੈ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਚੀਜ਼ਾਂ ਨੂੰ ਹੌਲੀ ਹੌਲੀ ਕਰਕੇ ਅਸੀਂ ਪੰਜਾਬ ਦੇ ਸਿਸਟਮ 'ਚ ਲੈ ਕੇ ਆਈਏ।
ਨਸ਼ਾ ਨਸ਼ਾ ਨੂੰ ਲੈ।